ਵਿਜ਼ੀਬਿਲਟੀ ਵੀ ਘਟੀ ਹੈ ਤੇ ਵਿਜ਼ੀਬਿਲਟੀ ਨਾ ਹੋਣ ਕਰਕੇ ਆਵਾਜਾਈ 'ਚ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ ਆਵਾਜਾਈ 'ਚ ਦਿੱਕਤ। ਮੌਸਮ ਦਾ ਵਿਭਾਗ ਨੇ ਅਲਰਟ ਕੀਤਾ ਹੈ, ਦੱਸਦੇ ਕਿ 30 ਦਸੰਬਰ ਤੱਕ ਇਦਾਂ ਹੀ ਸੰਘਣੀ ਧੁੰਦ ਪਵੇਗੀ ਤੇ ਪੰਜਾਬ, ਹਰਿਆਣਾ ਸਮੇਤ ਚੰਡੀਗੜ੍ਹ ਸੰਘਣੀ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਤੇ ਸੰਘਣੀ ਧੁੰਦ ਦੇ ਕਰਕੇ ਵਿਜ਼ੀਬਿਲਟੀ ਬਿਲਕੁਲ ਹੀ ਨਾ ਦੇ ਬਰਾਬਰ ਹੈ, ਬਿਲਕੁਲ ਹੀ ਜ਼ੀਰੋ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਵਿਜ਼ੀਬਿਲਟੀ ਨਾ ਹੋਣ ਕਰਕੇ ਲੋਕਾਂ ਨੂੰ ਆਵਾਜਾਈ 'ਚ ਦਿੱਕਤ ਹੋ ਰਹੀ ਹੈ। ਇਸ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੈ ਤੇ 30 ਦਸੰਬਰ ਤੱਕ ਇਹੋ ਜਿਹੀ ਸੰਘਣੀ ਧੁੰਦ ਪਏਗੀ। ਹਾਲਾਂਕਿ ਹਾਈਵੇਜ਼ ਤੇ ਕਾਫੀ ਧੁੰਦ ਵੇਖਣ ਨੂੰ ਮਿਲਦੀ ਹੈ, ਜਦੋਂ ਕਿ ਐਸੀ ਧੁੰਦ ਜੋ ਹੈ ਹਾਦਸੇ ਦਾ ਕਾਰਨ ਬਣਦੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਵੇਰ ਵੇਲੇ ਜਦੋਂ ਤੁਸੀਂ ਸਫ਼ਰ ਕਰ ਰਹੇ ਹੋ, ਟਰੈਵਲ ਕਰ ਰਹੇ ਹੋ ਤੇ ਆਪਣੀ ਗੱਡੀਆਂ ਦੀ ਰਫ਼ਤਾਰ ਨੂੰ ਹੌਲੀ ਰੱਖਿਆ ਜਾਏ, ਰਿਫਲੈਕਟਰਸ ਔਨ ਕੀਤੇ ਜਾਣ, Fog ਲਾਈਟਸ ਔਨ ਕੀਤੀਆਂ ਜਾਣ, ਦੂਸਰੀਆਂ ਗੱਡੀਆਂ ਤੋਂ ਡਿਸਟੈਂਸ ਬਣਾ ਕੇ ਰੱਖਿਆ ਜਾਏ ਤੇ ਵਿਜ਼ੀਬਿਲਟੀ ਬਿਲਕੁਲ ਹੀ ਜ਼ੀਰੋ ਦੇ ਬਰਾਬਰ ਹੈ। ਜਿਨ੍ਹਾਂ ਲੋਕਾਂ ਨੂੰ ਸਵੇਰੇ ਟਰੈਵਲ ਕਰਨਾ ਪੈਂਦਾ ਹੈ, ਕੰਮਾਂ ਕਾਜਾਂ ਤੇ ਜਾਣਾ ਪੈਂਦਾ ਹੈ, ਉਹਨਾਂ ਲਈ ਖਾਸੇ ਪਰੇਸ਼ਾਨੀ ਹੈ। ਜੈਸੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਲਈ ਅੱਜ ਧੁੰਦ ਹੈ ਲਾਹੇਵੰਦ ਸਾਬਤ ਹੋ ਰਹੀ ਹੈ, ਕਿਉਂਕਿ ਕਣਕ ਦੀ ਫਸਲ ਦੇ ਲਈ ਆ ਧੁੰਦ ਲਾਹੇਵੰਦ ਸਾਬਤ ਹੁੰਦੀ ਹੈ, ਠੰਡ ਲਾਹੇਵੰਦ ਸਾਬਤ ਹੁੰਦੀ ਹੈ। ਤੇ ਪੰਜਾਬ, ਹਰਿਆਣਾ ਸਮੇਤ ਚੰਡੀਗੜ੍ਹ 'ਚ ਸੰਘਣੀ ਧੁੰਦ ਛਾਈ ਹੈ। ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ 'ਚ ਵੀ ਅੱਜ ਸ਼ਹਿਰ ਦੇ ਅੰਦਰ ਵੀ ਸੰਘਣੀ ਧੁੰਦ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ Bassi Pathana ਤੋਂ ਲਾਈਵ ਮੌਜੂਦ ਨੇ। ਨਪਿੰਦਰ, ਜਾਨਣਾ ਚਾਹਾਂਗੇ, ਪਿੱਛੇ ਅਸੀਂ ਵੇਖ ਪਾ ਰਹੇ ਹਾਂ ਕਿ ਸੰਘਣੀ ਧੁੰਦ ਵੇਖੀ ਜਾ ਸਕਦੀ, ਕੀ ਕੁਝ ਟੈਂਪਰੇਚਰ ਹੈ ਤੇ ਇਸ ਠੰਡ ਨੇ, ਧੁੰਦ ਨੇ ਆਮ ਜੀਵਨ ਨੂੰ ਕਿੱਦਾਂ ਪ੍ਰਭਾਵਿਤ ਕੀਤਾ ਹੈ?
ਦੇਖੋ ਸਰਬਜੋਤ, ਜੇ ਕੱਲੀ ਠੰਡ ਹੋਵੇ ਤਾਂ ਚਲੋ ਠੰਡ ਤੋਂ ਤਾਂ ਬਚਾਅ ਕੀਤਾ ਜਾਂਦਾ, ਗਰਮ ਕੱਪੜੇ ਪਾ ਲੈਂਦਾ ਬੰਦਾ, ਚਲੋ ਘਰ ਤੋਂ ਬਾਹਰ ਨਿਕਲਣ ਲੱਗਾ ਧਿਆਨ ਰੱਖ ਲੂ, ਪਰ ਜਦੋਂ ਸੰਘਣੀ ਧੁੰਦ ਦਾ ਮਸਲਾ ਆ ਜਾਂਦਾ ਤਾਂ ਇਹ ਬੇਹੱਦ ਖਤਰਨਾਕ ਹੋ ਜਾਂਦੀ ਹੈ, ਕਿਉਂਕਿ ਧੁੰਦ ਦੇ ਵਿੱਚ ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਸਫ਼ਰ ਕਰਦੇ ਹੋ, ਤਾਂ ਉਹ ਕਈ ਵਾਰ ਵੱਡੇ ਹਾਦਸਿਆਂ ਦਾ ਕਾਰਨ ਬਣ ਜਾਂਦਾ ਹੈ। ਅਨੇਕਾਂ ਹਾਦਸੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ ਨੇ। ਪਿੱਛੇ ਤੁਹਾਨੂੰ ਤਸਵੀਰਾਂ ਦੇਖੋ ਤੁਸੀਂ, ਤੁਹਾਨੂੰ ਹਲਕੀਆਂ ਹਲਕੀਆਂ ਲਾਈਟਾਂ ਨਜ਼ਰ ਆਉਣਗੀਆਂ ਜਿਹੜੀਆਂ ਸੜਕ ਤੇ ਗੱਡੀਆਂ ਜਾ ਰਹੀਆਂ ਨੇ। ਅਸੀਂ ਇਸ ਵੇਲੇ ਜਿਹੜਾ ਹੈਗਾ ਮੇਨ ਸੜਕ ਤੇ ਮੌਜੂਦ ਆ, ਤਾਂ ਤੁਹਾਨੂੰ ਬਹੁਤ ਹਲਕੀਆਂ ਹਲਕੀਆਂ ਲਾਈਟਾਂ ਗੱਡੀ ਦੀਆਂ ਬਲਿੰਕ ਕਰਦੀਆਂ ਦਿਖਣਗੀਆਂ, ਜਿਹੜੀਆਂ ਗੱਡੀਆਂ ਇਸ ਵੇਲੇ ਆ ਜਾ ਰਹੀਆਂ ਨੇ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਸੰਘਣੀ ਧੁੰਦ ਹੈ। ਐਸੇ ਜਿਹੜਾ ਮੌਸਮ ਹੈ ਜਾਂ ਇੰਨੀ ਸੰਘਣੀ ਧੁੰਦ ਹੈ, ਐਸੇ ਹਾਲਾਤ ਦੇ ਵਿੱਚ ਸਫ਼ਰ ਕਰਨਾ ਬੇਹੱਦ ਮੁਸ਼ਕਲ ਹੋ ਜਾਂਦਾ, ਚਾਹੇ ਉਹ ਪੁਲਿਸ ਹੋਵੇ, ਚਾਹੇ ਜਿਹੜਾ ਪ੍ਰਸ਼ਾਸਨ ਹੋਵੇ, ਉਹ ਇਹੀ ਸਲਾਹ ਦਿੰਦੇ ਨੇ ਕਿ ਐਸੀ ਧੁੰਦ ਦੇ ਵਿੱਚ ਜਦੋਂ ਤੁਸੀਂ ਬਾਹਰ ਨਿਕਲਣਾ ਹੈ, ਬਹੁਤ ਧਿਆਨ ਦੇ ਨਾਲ ਗੱਡੀ ਦੀ ਰਫ਼ਤਾਰ ਘੱਟ ਰੱਖੋ, ਰਿਫਲੈਕਟਰ ਲੱਗੇ ਹੋਣੇ ਚਾਹੀਦੇ ਆ ਔਰ ਤੁਹਾਡੀ ਗੱਡੀ ਦੇ Fog ਲਾਈਟਾਂ ਹੋਣੀਆਂ ਚਾਹੀਦੀਆਂ, ਔਰ ਹਮੇਸ਼ਾ ਅਗਰ ਜ਼ਰੂਰਤ ਹੈ ਬਹੁਤ ਜ਼ਿਆਦਾ ਤਾਂ ਹੀ ਇੰਨੀ ਧੁੰਦ ਦੇ ਵਿੱਚ ਬਾਹਰ ਨਿਕਲੋ, ਵਰਨਾ ਤੁਸੀਂ ਧੁੰਦ ਘੱਟ ਹੋਣ ਦਾ ਇੰਤਜ਼ਾਰ ਕਰ ਸਕਦੇ ਹੋ। ਔਰ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਜੀ ਕਿ ਕਿਸ ਤਰ੍ਹਾਂ ਗੱਡੀਆਂ ਦੀ ਰਫ਼ਤਾਰ ਤੇ ਵੀ ਬ੍ਰੇਕ ਲੱਗੀ ਹੋਈ ਆ, ਹੌਲੀ ਹੌਲੀ ਕਰਕੇ ਗੱਡੀਆਂ ਚੱਲਦੀਆਂ ਨੇ। ਤੁਹਾਨੂੰ ਜਿਹੜੀ ਹੈਗੀ ਗੱਡੀਆਂ ਦੀਆਂ ਲਾਈਟਾਂ ਦੂਰੋਂ ਬਹੁਤ ਘੱਟ ਨਜ਼ਰ ਆਉਂਦੀਆਂ।
ਤਾਂ ਐਸੇ ਮਾਹੌਲ ਦੇ ਵਿੱਚ ਸਫ਼ਰ ਕਰਨਾ ਬੇਹੱਦ ਮੁਸ਼ਕਲ ਹੋ ਜਾਂਦਾ। ਪਿਛਲੇ ਕਰੀਬ 2-3 ਦਿਨਾਂ ਤੋਂ ਜਿਹੜੀ ਆ ਧੁੰਦ ਜ਼ਿਆਦਾ ਸੰਘਣੀ ਹੋਈ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ ਇਹ। ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਕਸਰ ਹੀ ਪਿਛਲੇ ਕਈ ਸਾਲਾਂ ਤੋਂ ਮੈਂ ਦੇਖਦਾ ਆ ਰਿਹਾ ਕਿ ਇਹ ਇਹਨਾਂ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਲਾਜ਼ਮੀ ਪੈਂਦੀ ਪੈਂਦੀ ਆ। ਇਹਨੂੰ ਤੁਸੀਂ ਕੁਦਰਤ ਦਾ ਕੋਈ ਨਿਯਮ ਮੰਨ ਲਓ ਕਿ ਲੋਕਾਂ ਨੂੰ ਥੋੜਾ ਬਹੁਤਾ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਹਾਂ, ਉਹਨਾਂ ਸਮਿਆਂ ਦੇ ਵਿੱਚ ਕਿੰਨੀ ਕੁ ਠੰਡ ਹੋਵੇਗੀ। ਹਾਲਾਂਕਿ ਮੌਸਮ ਬਹੁਤ ਬਦਲ ਗਿਆ। ਜਿਹੜੇ ਬਜ਼ੁਰਗ ਦੱਸਦੇ ਨੇ ਜਾਂ ਸਿਆਣੇ ਦੱਸਦੇ ਨੇ, ਉਹ ਦੱਸਦੇ ਨੇ ਕਿ ਪਿਛਲੇ ਸਾਲਾਂ ਦੇ ਵਿੱਚ ਔਰ ਖਾਸ ਕਰਕੇ ਜਦੋਂ 500 ਸਾਲ ਪੁਰਾਣੀ ਗੱਲ ਕਰੀਏ ਤਾਂ ਕਹਿੰਦੇ ਨੇ ਕਿ ਕਹਿਰ ਦੀ ਸਰਦੀ ਪੈਂਦੀ ਸੀ ਉਦੋਂ, ਤਾਂ ਉਹਦੇ ਮੁਕਾਬਲੇ ਤੇ ਕਹਿੰਦੇ ਹੁਣ ਵਾਲੀ 5% ਵੀ ਠੰਡ ਨਹੀਂ ਹੋਣੀ ਜਿੰਨੀ ਠੰਡ ਤੇ ਹਾਲਾਤ ਮੌਸਮ ਹੈ ਜਿਹੜਾ ਉਦੋਂ ਖਰਾਬ ਹੁੰਦਾ ਸੀ। ਪਰ ਹੁਣ ਫਿਰ ਵੀ ਜਿੰਨੀ ਕੁ ਧੁੰਦ ਹੈ ਜਾਂ ਜਿੰਨਾ ਕੁ ਠੰਡ ਹੈ, ਉਹ ਵੀ ਬਹੁਤ ਜ਼ਿਆਦਾ ਲੱਗਦੀ ਹੈ। ਤਾਂ ਤੁਸੀਂ ਸੜਕ ਦੀਆਂ ਤਸਵੀਰਾਂ ਦੇਖੋ, ਆ ਟਰੈਕਟਰ ਟਰਾਲੀਆਂ ਜਿਹੜੇ ਜਾ ਰਹੇ ਨੇ, ਜਿਹੜੇ ਕਿਸੇ ਨੇ ਕੰਮਾਂ ਧੰਦਿਆਂ ਤੇ ਜਾਣਾ, ਇਹ ਦੇਖੋ ਕੋਈ ਸਬਜ਼ੀ ਲੈ ਕੇ ਜਾ ਰਿਹਾ, ਇਹ ਕੋਈ ਕੰਮ ਤੇ ਜਾ ਰਿਹਾ ਹੋਣਾ। ਤਾਂ ਲੋਕਾਂ ਨੂੰ ਮਜਬੂਰੀ ਬਸ ਨਿਕਲਣਾ ਪੈਂਦਾ, ਜਾਂਦੇ ਨੇ ਲੋਕ, ਜਾਣਾ ਵੀ ਮਜਬੂਰੀ ਹੈ, ਜਾਣਾ ਵੀ ਪੈਣਾ, ਪਰ ਥੋੜਾ ਇਹਤਿਆਤਨ, ਥੋੜਾ ਧਿਆਨ ਰੱਖ ਕੇ ਜਿਹੜਾ ਹੈਗਾ ਸਫ਼ਰ ਕੀਤਾ ਜਾ ਸਕਦਾ। ਔਰ ਇਹਨਾਂ ਦਿਨਾਂ ਦੇ ਵਿੱਚ ਹਲੇ ਆਉਣ ਵਾਲੇ ਕਿੰਨੇ ਦਿਨ ਧੁੰਦ ਪੈਂਦੀ ਹੈ, ਉਹ ਸਾਡੇ ਜਿਹੜੇ ਇੱਥੇ ਸਹਿਯੋਗੀ ਮੌਜੂਦ ਨੇ ਉਹ ਥੋੜੀ ਦੇਰ ਤੱਕ ਤਸਵੀਰ ਸਪਸ਼ਟ ਕਰਵਾਉਣਗੇ ਮੌਸਮ ਵਿਭਾਗ ਦੇ ਨਾਲ ਗੱਲ ਕਰਕੇ ਐਕੂਰੇਟ ਕਿ ਇਹ ਮੌਸਮ ਜਿਹੜਾ ਇਸ ਤਰ੍ਹਾਂ ਦਾ ਕਿੰਨੇ ਕੁ ਦਿਨ ਰਹੇਗਾ, ਧੁੰਦ ਕਿੰਨੇ ਕੁ ਦਿਨ ਰਹੇਗੀ। ਹਾਲਾਂਕਿ ਧੁੰਦ ਕਾਫੀ ਦਿਨ, ਜੇ ਪਿੱਛੇ ਨਜ਼ਰ ਮਾਰੀਏ ਤਾਂ ਧੁੰਦ ਚੱਲਦੀ ਆ, ਲੋਹੜੀ ਤੱਕ ਵੀ ਧੁੰਦ ਕਈ ਵਾਰ ਪੈਂਦੀ ਹੈ। ਤਾਂ ਇਹ ਕਈ ਦਿਨ ਐਸੇ ਹੁੰਦੇ ਨੇ ਜਿਹੜੇ ਇੱਕ ਤਰ੍ਹਾਂ ਦੇ ਚੁਣੌਤੀ ਵਾਲੇ ਹੁੰਦੇ ਨੇ, ਲੋਕਾਂ ਨੂੰ ਬੜਾ ਧਿਆਨ ਰੱਖਣ ਦੀ ਲੋੜ ਪੈਂਦੀ ਹੈ, ਬੜਾ ਇਹਤਿਆਤ ਰੱਖਣ ਦੀ ਲੋੜ ਪੈਂਦੀ ਹੈ। ਔਰ ਅਨੇਕਾਂ ਲੋਕਾਂ ਦੀਆਂ ਕਈ ਵਾਰ ਜਦੋਂ ਅਸੀਂ ਅਣਗਹਿਲੀ ਕਰ ਜਾਂਦੇ ਹਾਂ, ਦੇਖੋ ਇਹ ਹਾਦਸਾ ਤਾਂ ਵਾਪਰਦਾ, ਕਦੋਂ ਵਾਪਰਦਾ ਉਹਦੇ ਬਾਰੇ ਕੁਝ ਰੱਬ ਜਾਣਦਾ, ਕਈ ਵਾਰੀ ਵਾਪਰ ਜਾਂਦਾ, ਪਰ ਕਈ ਵਾਰ ਅਸੀਂ ਆਪਣੀ ਗਲਤੀ ਦੇ ਕਾਰਨ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹਾਂ, ਅਸੀਂ ਤੇਜ਼ ਰਫ਼ਤਾਰ ਦੇ ਚੱਲਦੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹਾਂ। ਤਾਂ ਜਿੰਨੀ ਕੋਸ਼ਿਸ਼ ਅਸੀਂ ਕਰ ਸਕਦੇ ਹਾਂ, ਜਿੰਨੇ ਕੁ ਬਚਾਅ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰਨ ਦੀ ਜ਼ਰੂਰਤ ਹੈ। ਇੱਕ ਤਾਂ ਤੁਸੀਂ ਜੇ ਸਾਈਕਲ ਤੇ ਜਾ ਰਿਹਾ ਕੋਈ, ਉਹਦੇ ਜੇ ਕੋਈ ਜੈਕਟ ਵੀ ਪਾਈ ਹੈ ਤਾਂ ਉਹਦੇ ਤੇ ਵੀ ਰਿਫਲੈਕਟਰ ਵਾਲੀ ਜੈਕਟ ਉਹਨੂੰ ਪਾਉਣੀ ਚਾਹੀਦੀ ਹੈ। ਔਰ ਜੇ ਤੁਸੀਂ ਸਾਈਕਲ ਤੇ ਜਾ ਰਹੇ ਹੋ, ਸਾਈਕਲ ਦਾ ਰਿਫਲੈਕਟਰ ਜ਼ਰੂਰ ਲੱਗਿਆ ਹੋਣਾ ਚਾਹੀਦਾ। ਕੋਈ ਪੈਦਲ ਵਾਕ ਕਰ ਰਹੇ ਆ ਤਾਂ ਉਹ ਵੀ ਤੁਸੀਂ ਐਸੇ ਏਰੀਆ ਦੇ ਵਿੱਚ ਕਰੋ ਜਿਹੜਾ ਮੇਨ ਰੋਡ ਤੋਂ ਥੋੜਾ ਪਾਸੇ ਹੋਵੇ। ਅਨੇਕਾਂ ਅਸੀਂ ਹਾਦਸੇ ਦੇਖੇ ਨੇ। ਕਾਫੀ ਟਾਈਮ ਪਹਿਲਾਂ ਫਰੀਦਕੋਟ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀ। ਇਸ ਤਰ੍ਹਾਂ ਦੇ ਕਈ ਸ਼ਹਿਰਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਕਿ ਧੁੰਦ ਦੇ ਚੱਲਦਿਆਂ ਸੈਰ ਕਰਦੇ ਲੋਕਾਂ ਨੂੰ ਜਾਨ ਗਵਾਉਣੀ ਪਈ, ਪਿੱਛੋਂ ਕੋਈ ਸਾਧਨ ਵਹੀਕਲ ਆ ਕੇ ਇੱਕਦਮ ਉੱਪਰ ਚੜ ਗਿਆ। ਤੇ ਇਸ ਕਰਕੇ ਜੇ ਤੁਸੀਂ ਸੈਰ ਵੀ ਕਰਦੇ ਆ ਤਾਂ ਇਹ ਧਿਆਨ ਰੱਖੋ ਕਿ ਤੁਸੀਂ ਕਿੱਥੇ ਕਰ ਰਹੇ ਹੋ, ਔਰ ਜੇ ਕਰ ਵੀ ਰਹੇ ਹੋ ਤਾਂ ਤੁਸੀਂ ਜਿਹੜੀ ਜੈਕਟ ਪਾਈ ਆ, ਸ਼ੂਜ਼ ਪਾਏ ਨੇ, ਉਹ ਰਿਫਲੈਕਟਰ ਵਾਲੇ ਜ਼ਰੂਰ ਹੋਣ ਤਾਂ ਕਿ ਦੂਰੋਂ ਆਉਂਦੀ ਗੱਡੀ ਨੂੰ ਪਤਾ ਲੱਗ ਜੇ, ਕਿਸੇ ਵਹੀਕਲ ਨੂੰ ਪਤਾ ਲੱਗ ਜੇ। ਸਾਈਕਲ ਤੇ ਕੋਈ ਜਿਹੜਾ ਜਾ ਰਹੇ ਨੇ ਤਾਂ ਉਹਨਾਂ ਦੇ ਸਾਈਕਲ ਤੇ ਰਿਫਲੈਕਟਰ ਜ਼ਰੂਰ ਲੱਗਾ ਹੋਣਾ ਚਾਹੀਦਾ। ਤਾਂ ਐਸੀਆਂ ਕੁਝ ਚੀਜ਼ਾਂ, ਟਰੈਕਟਰ ਟਰਾਲੀ ਵਾਲੇ ਬਹੁਤ ਵੱਡੇ ਕਈ ਵਾਰੀ ਹਾਦਸੇ ਦਾ ਕਾਰਨ ਬਣਦੇ ਆ। ਟਰਾਲੀਆਂ ਦੇ ਪਿੱਛੇ ਲਾਈਟ ਤਾਂ ਮੈਨੂੰ ਲੱਗਦਾ ਕਿ 50% 60% ਹੁੰਦੀ ਨਹੀਂ, ਤੇ ਜੇ ਹੁੰਦੀ ਹੈ ਤਾਂ ਜਗਦੀ ਨਹੀਂ, ਤੇ ਜੇ ਕਿਸੇ ਦੇ ਹੈ ਹੀ ਨਹੀਂ ਤਾਂ ਰਿਫਲੈਕਟਰ ਵੀ ਨਹੀਂ ਲਾਉਂਦਾ।
ਹਰ ਵਾਰ ਡਰਾਈਵ ਚੱਲਦੀ ਹੈ, ਮੁਹਿੰਮ ਚੱਲਦੀ ਹੈ ਰਿਫਲੈਕਟਰ ਲਾਉਣ ਦੀ। ਆ ਤੁਸੀਂ ਨਾਲ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾਈ ਜਾਂਦੇ ਕਿ ਦੇਖੋ, ਆ ਜਮਾਂ ਨੇੜੇ ਹੁਣ ਟਰੱਕ ਆਇਆ ਤਾਂ ਤੁਹਾਨੂੰ ਦਿਖ ਰਿਹਾ। ਤਾਂ ਗੱਲ ਅਸੀਂ ਟਰੈਕਟਰ ਟਰਾਲੀਆਂ ਦੀ ਜਿੱਦਾਂ ਕਰਦੇ ਹਾਂ ਕਿ ਉਹਨਾਂ ਨੂੰ ਰਿਫਲੈਕਟਰ ਲਾਉਣਾ ਬਹੁਤ ਜ਼ਰੂਰੀ ਆ, ਤਾਂ ਕਿ ਜੇ ਕੋਈ ਅੱਗੋਂ ਪਿੱਛੋਂ ਵਹੀਕਲ ਆ ਰਿਹਾ ਤਾਂ ਉਹਨੂੰ ਪਤਾ ਲੱਗ ਜੇ ਕਿ ਅੱਗੇ ਟਰੈਕਟਰ ਟਰਾਲੀ ਜਾ ਰਿਹਾ। ਅਨੇਕਾਂ ਹਾਦਸੇ ਜਿਹੜੇ ਵੱਡੇ ਭੁੰਗ ਵਾਲੇ ਟਰੱਕ ਨੇ, ਭੁੰਗ ਵਾਲੇ ਟਰੈਕਟਰ ਟਰਾਲੀਆਂ ਨੇ, ਉਹ ਬੜੇ ਹਾਦਸੇ ਦਾ ਕਾਰਨ ਬਣ ਜਾਂਦੇ ਨੇ। ਤੇ ਸਾਨੂੰ ਥੋੜਾ ਆਪ ਹੀ ਇਹਤਿਆਤ ਰੱਖਣੀ ਜ਼ਰੂਰੀ ਹੈ। ਬਚਾਅ ਦੇ ਵਿੱਚ ਹੀ ਕਹਿੰਦੇ ਨੇ ਕਿ ਬਚਾਅ ਹੈ। ਮੌਸਮ ਤਾਂ ਦੇਖੋ ਕੁਦਰਤ ਹੈ, ਉਹ ਕੁਦਰਤ ਤੇ ਕੰਟਰੋਲ ਨਹੀਂ ਕੀਤਾ ਜਾ ਸਕਦਾ, ਇਨਸਾਨ ਕੁਦਰਤ ਤੇ ਕੰਟਰੋਲ ਨਹੀਂ ਕਰ ਸਕਦਾ। ਤੇ ਇਸ ਕਰਕੇ ਤੁਸੀਂ ਆਪਣੇ ਆਪ ਤੇ ਕੰਟਰੋਲ ਕਰ ਸਕਦੇ ਆ, ਤੁਹਾਨੂੰ ਖੁਦ ਤੇ ਕੰਟਰੋਲ ਕਰਨਾ ਹੋਏਗਾ। ਜੇ ਕਹਿੰਦੇ ਹੈ ਕਿ ਤੁਸੀਂ ਲੰਬਾ ਜੀਣਾ ਤਾਂ, ਜੇ ਤੁਸੀਂ ਸੁਰੱਖਿਅਤ ਰਹਿਣਾ ਤਾਂ ਤੁਹਾਨੂੰ ਇਹ ਕੁਝ ਨਿਯਮਾਂ ਦੀ ਪਾਲਣਾ ਕਰਨੀ ਹੋਵੇਗੀ। ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ ਨਪਿੰਦਰ, ਸਾਨੂੰ ਮੌਸਮ ਦੀ ਤਾਜ਼ਾ ਜਾਣਕਾਰੀ ਦੇਣ ਲਈ। ਤੇ ਇਸ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੈ। ਅੱਜ 28 ਤਰੀਕ ਹੈ, 30 ਤਰੀਕ ਤੱਕ ਇਹੋ ਜਿਹੀ ਸੰਘਣੀ ਧੁੰਦ ਰਹਿਣ ਦੇ ਆਸਾਰ ਦੱਸੇ ਜਾ ਰਹੇ ਨੇ। ਇਸ ਦੇ ਵਿਚਾਲੇ ਲੋਕਾਂ ਨੂੰ ਅਪੀਲ ਹੈ ਕਿ ਇਹਤਿਆਤਨ ਉਹ ਜਦੋਂ ਹਾਈਵੇ ਤੋਂ ਟਰੈਵਲ ਕਰ ਰਹੇ ਨੇ, ਜਦੋਂ ਸੰਘਣੀ ਧੁੰਦ ਹੈ ਤੇ ਰਿਫਲੈਕਟਰਸ ਗੱਡੀ ਦੇ ਔਨ ਰੱਖੇ ਜਾਣ ਤੇ ਬਕਾਇਦਾ ਜਿੰਨੀਆਂ ਵੀ ਪ੍ਰੀਕਾਸ਼ਨਸ ਨੇ ਉਹ ਲਈਆਂ ਜਾਣ।